ਜੈ ਸ਼ੰਕਰ ਕੀ। ਅੱਜ ਕਲਾਨੌਰ ਵਿੱਚ ਸ਼ਿਵਰਾਤਰੀ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਮਨਾਈ ਜਾ ਰਹੀ ਆ ਔਰ ਸ਼ਿਵ ਮੰਦਿਰ ਤੋਂ ਜਿਹੜੀ ਇਹ ਯਾਤਰਾ ਸ਼ੁਰੂ ਹੋ ਗਈ ਆ ਔਰ ਲੱਖਾਂ ਦੀ ਤਾਦਾਦ ਵਿੱਚ, ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਤੁਰੀ ਹੈ, ਮੋਟਰ ਟਰਾਲੀਆਂ ਲੰਬੀ ਲੰਬੀ ਲਾਈਨਾਂ ਲੱਗੀ ਦੀ ਹੈ ਔਰ ਪ੍ਰਭੂ ਨੇ ਕਿਰਪਾ ਕੀਤੀ ਹੈ ਕਿ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਫਿਰ ਮੰਦਿਰ ਆਣ ਕੇ ਇਹਨਾਂ ਨੇ ਸਮਾਪਤੀ ਕਰਨੀ ਹੈ। ਔਰ ਰਾਤ ਨੂੰ ਫਿਰ ਇਸੇ ਤਰ੍ਹਾਂ ਅੱਜ ਤੋਂ ਮੇਲਾ ਚਾਲੂ ਹੋ ਗਿਆ ਔਰ ਮੇਲੇ ਦੇ ਸਾਰੇ ਪ੍ਰਬੰਧ ਕਮੇਟੀ ਨੇ ਪੂਰੇ ਕੀਤੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ, ਨਾ ਲੰਗਰਾਂ ਦੀ, ਨਾ ਇਹਨਾਂ ਦੇ ਰਹਿਣ ਦੀ। ਕਮਰੇ ਵੀ ਆ ਕੇ ਦਿੱਤੇ ਲੋਕਾਂ ਨੂੰ ਬਹਿਣ ਵਾਸਤੇ। ਔਰ ਜਿਹੜੀ ਸੰਗਤ ਆ ਰਹੀ ਹੈ ਔਰ ਮਾਂ ਲੰਗਰ ਛਕ ਰਹੀ ਹੈ ਤੇ ਲਾਈਨਾਂ ਵਿੱਚ ਜਾ ਕੇ ਯਾਤਰਾ ਕਰ ਰਹੀ ਹੈ, ਆਪਣੀ ਮਨੋਕਾਮਨਾ ਪੂਰੀ ਕਰ ਰਹੀ ਹੈ। ਮਹਾਰਾਜ ਕਰੇ ਆਉਂਦਾ ਸਾਲ ਫਿਰ ਸੁਖਾ ਸੁਖਾ ਆਏ, ਇਹ ਯਾਤਰਾ ਵਧੀਆ ਤਰੀਕੇ ਨਾਲ ਆਣ ਕੇ ਫਿਰ ਮੰਦਿਰ ਆਣ ਕੇ ਮੱਥਾ ਟੇਕੇ ਤੇ ਲੋਕਾਂ ਦੇ ਵਿੱਚ ਖੁਸ਼ੀ ਦੀ ਜਿਹੜੀ ਲਹਿਰ ਚੱਲ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚ ਇਹ ਵੇਲੇ ਘਰ ਘਰ ਵਿੱਚ ਸ਼ਿਵਜੀ ਮਹਾਰਾਜ ਦਾ ਗੁਣਗਾਨ ਹੋ ਰਿਹਾ, ਪੂਰੇ ਵਿਸ਼ਵ 'ਚ ਹੋ ਰਿਹਾ। ਔਰ ਮੈਂ ਆਪਣੀ ਕਮੇਟੀ ਵੱਲੋਂ ਔਰ ਸ਼ਹਿਰ ਵਾਸੀਆਂ ਵੱਲੋਂ ਸਾਰੀ ਸੰਗਤ ਨੂੰ ਆਈ ਉਹਨੂੰ ਵਧਾਈ ਦਿੰਦਾ ਕਿ ਇਹ ਅੱਜ ਵਧਾਈ ਦੀ ਪਾਤਰ ਆ ਕਿ ਜਿਨ੍ਹਾਂ ਨੇ ਆਣ ਕੇ ਸਾਰਿਆਂ ਨੇ ਲੋਕਾਂ ਨੇ ਮਹਾਰਾਜ ਦੇ ਸ਼ਿਵਜੀ ਮਹਾਰਾਜ ਦੇ ਆਣ ਕੇ ਸਾਥ ਦਿੱਤਾ ਤੇ ਜਿਹੜੇ ਆਣ ਕੇ ਚੱਲ ਰਹੇ ਨੇ। ਔਰ ਬੜਾ ਵਧੀਆ ਦਿਨ ਅੱਜ, ਬਹੁਤ ਵਧੀਆ ਸ਼ਨੀਵਾਰ ਦਾ ਦਿਨ ਆ, ਮਹਾਰਾਜ ਸ਼ਨੀ ਦੇਵਤਾ ਦੀ ਕਿਰਪਾ ਕਰ ਰਹੇ ਨੇ ਤੋਂ ਤੇ ਸਾਰੇ ਦੇਵੀ ਦੇਵਤਿਆਂ ਵਾਲੇ ਪ੍ਰਸ਼ਾਦ ਸ਼ਿਵਜੀ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਮੇਰੀ ਹੱਥ ਜੋੜ ਕੇ ਬੇਨਤੀ, ਬਹੁਤ ਸਭ ਤੋਂ ਪਹਿਲਾਂ ਤੁਹਾਡਾ ਹੀ ਬੜਾ ਧੰਨਵਾਦ ਹੈ ਕਿ ਜਿਹੜੇ ਤੁਸੀਂ ਪੱਤਰਕਾਰ ਰਲ ਕੇ ਸਾਰੇ ਇਸ ਵਿਸ਼ੇ ਦੇ ਵਿੱਚ ਸ਼ਿਵਜੀ ਮਹਾਰਾਜ ਦੇ ਮੰਦਿਰ ਦੀ ਗੱਲ ਪਹੁੰਚਾਉਂਦੇ ਹੋ। ਤੇ ਅੱਜ ਅੱਜ ਕੁਝ ਹੋਰ, ਅਗਲੇ ਸਾਲ ਕੁਝ ਹੋਰ ਹੋਏਗਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਇਹ ਸ਼ਾਂਤੀਪੂਰਨ ਜਿਹੜਾ ਲੋਕੀ ਵੇਖੋ ਮੁੰਡੇ ਭੰਗੜਾ ਪਾਉਂਦੇ ਨੇ, ਸਾਰੇ ਜਾ ਰਹੇ ਢੋਲ ਵਾਜੇ ਨਾਲ। ਇਹ ਜਿਹੜੀ ਯਾਤਰਾ ਸ਼ਾਮ ਨੂੰ ਚਾਰ ਪੰਜ ਵਜੇ ਦੇ ਸਮਾਪਤੀ ਮੰਦਰੇ ਹੋਏਗੀ। ਜੈ ਸ਼ੰਕਰ।